ਸੋ ਅੱਜ ਅਸੀਂ ਬੈਠੇ ਹਾਂ ਉਸ ਬੱਸ ਦੇ ਵਿੱਚ ਜਿੱਥੋਂ ਸ਼ੁਰੂ ਹੁੰਦੇ ਨੇ ਕਾਫੀ ਸਾਰੇ ਪਵਾੜੇ। ਬੱਸ ਦੇ ਵਿੱਚੋਂ ਮਿਲਦਾ ਇੱਕ ਨੋਟਾਂ ਦਾ ਭਰਿਆ ਹੋਇਆ ਬੈਗ।
ਮੈਂ ਇੱਥੇ ਸੀ ਤੇ ਮੇਰੀ ਗੱਡੀ ਪਟਿਆਲੇ ਸੀ, ਮੈਨੂੰ ਜਾਣਾ ਪੈਣਾ ਸੀ ਪਟਿਆਲੇ। ਮੈਨੂੰ ਨਾ, ਮੈਂ ਬੇਟੇ ਨੂੰ ਵੀ ਦੱਸਤਾ ਵੀ ਮੈਂ ਅੱਜ ਪਟਿਆਲੇ ਚੱਲੀ ਹਾਂ, ਪਰ ਮੈਂ ਬੱਸ ਜਾਊਂ। ਉਹ ਵੀ ਮੇਰੇ ਨਾਲ ਲੜਿਆ, ਮੈਨੂੰ ਕਹਿੰਦਾ ਮੰਮਾ ਤੁਸੀਂ ਕੈਬ ਕਰ ਲਓ, ਉੱਤੇ ਜਾਓ। ਤੇ ਮੈਂ ਮਾਸਕ ਪਾਇਆ, ਅਸੀਂ 43 ਗਏ, ptc ਦੀ ਬੱਸ ਲਈ, ਉੱਥੇ ptc ਦੀ ਹੋਈ ਸੀਗੀ। ਉਹ ਮੈਨੂੰ ਕਹਿੰਦੇ ਵੀ ਹਾਂਜੀ ਮੈਡਮ ਆਧਾਰ ਕਾਰਡ। ਮੈਂ ਕਿਹਾ ਮੇਰੇ ਕੋਲ ਹੈ ਨਹੀਂ, ਹਨਾ, ਮੈਨੂੰ ਹੈਗਾ ਤਾਂ ਭਾਵੇਂ ਸੀਗਾ, ਮੈਂ ਦੇਣਾ ਨਹੀਂ ਚਾਹੁੰਦੀ ਸੀਗੀ, ਮੈਂ ਕਿਹਾ ਨਹੀਂ।
ਆਧਾਰ ਕਾਰਡ ਵਾਲੀਆਂ ਬੀਬੀਆਂ ਦਾ ਬਾਈ ਨਹੀਂ ਸੀਟ ਤੇ, ਜਿਹਨੇ ਟਿਕਟ ਪੈਸੇ ਨਹੀਂ ਦੇਣੀ ਹੁੰਦੀ ਆ, ਉਹ ਵਿਚਾਰੇ ਲਾਈਨਾਂ ਤੇ ਖੜੇ ਹੁੰਦੇ ਆ।
ਜਾਂ ਆਪਾਂ ਤਾਂ ਪੈਸੇ ਦੇ ਕੇ ਗਏ ਸੀ, ਮੈਂ ਕੋਈ ਆਧਾਰ ਕਾਰਡ ਨਹੀਂ ਦਿੱਤਾ।
ਤੋਂ ਬੱਸ ਦਾ ਡਰਾਈਵਰ ਤੇ ਕੰਡਕਟਰ ਕਹਿੰਦੇ ਐ ਕਰੋ ਯਾਰ ਤੁਸੀਂ ਇੱਥੇ ਪੈ ਜਾਓ। ਅਸੀਂ 6-7 ਜਣੇ ਸੀਗੇ ਤੇ ਉਹ ਬੱਸ ਦੇ ਉੱਪਰ ਜਿਹੜਾ ਟੂਲ ਬਣਿਆ ਹੁੰਦਾ ਪੂਰੀ ਛੱਤ ਦੇ ਉੱਪਰ, ਉਹ ਆਪਦੇ ਦਾਰੂ ਦੂਰੂ ਪੀਣ ਲੱਗ ਗਏ ਤੇ ਅਸੀਂ ਉੱਥੇ ਢਾਬੇ ਢੂਬੇ ਤੋਂ ਰੋਟੀ ਰੋਟੀ ਖਾ ਕੇ ਉੱਪਰ ਬਹਿ ਗਏ। ਉਹ
ਸੋ ਅੱਜ ਅਸੀਂ ਬੈਠੇ ਹਾਂ ਉਸ ਬੱਸ ਦੇ ਵਿੱਚ ਜਿੱਥੋਂ ਸ਼ੁਰੂ ਹੁੰਦੇ ਨੇ ਕਾਫੀ ਸਾਰੇ ਪਵਾੜੇ। ਬੱਸ ਦੇ ਵਿੱਚੋਂ ਮਿਲਦਾ ਇੱਕ ਨੋਟਾਂ ਦਾ ਭਰਿਆ ਹੋਇਆ ਬੈਗ, ਤੇ ਜਿਸ ਤੋਂ ਬਾਅਦ ਪਵਾੜੇ ਐਡੇ ਵੱਧ ਜਾਂਦੇ ਨੇ, ਗੱਲਾਂ ਸ਼ੁਰੂ ਹੋਣ ਲੱਗ ਜਾਂਦੀਆਂ jepaisaboldahunda। ਤੇ ਉਸੇ ਫਿਲਮ ਦੀ ਸਟਾਰ ਕਾਸਟ ਦੇ ਵਿੱਚੋਂ ਦੋ ਆਰਟਿਸਟ ਸਾਡੇ ਨਾਲ ਅੱਜ ਮੌਜੂਦ ਨੇ। ਸਵਾਗਤ ਕਰਦਾ ਉਹਨਾਂ ਦਾ ਚੈਨਲ Rutbahh Punjab ਤੇ। ਸਵਾਗਤ ਹੈ ਮੈਮ।
Thank you.
ਸਵਾਗਤ ਹੈ ਸਰ ਤੁਹਾਡਾ ਵੀ। ਕਿੱਦਾਂ ਦਾ ਕਿਰਦਾਰ ਆ ਤੁਹਾਡਾ ਇਸ ਫਿਲਮ jepaisaboldahunda ਵਿੱਚ?
ਮੇਰਾ ਕਿਰਦਾਰ ਹੈਗਾ ਜੀ, ਮੈਂ ਜਿਹੜੇ ਹਰਦੀਪ ਗਰੇਵਾਲ ਨੇ ਉਹਨਾਂ ਦੀ ਭਾਬੀ ਦਾ ਤੇ ਬਹੁਤ ਲਾਊਡ ਜਿਹਾ ਕੈਰੈਕਟਰ ਹੈਗਾ, ਜਿਹੜਾ ਆਮ ਆਪਣੀ ਲਾਈਫ ਦੇ ਵਿੱਚ ਆਲੇ ਦੁਆਲੇ ਦੇ ਵਿੱਚ ਹੁੰਦੇ ਨੇ, ਸੋ ਉੱਦਾਂ ਦੇ ਕੈਰੈਕਟਰ ਹੈ।
ਜੀ,
ਤੇ ਕੀ ਕਹਿ ਸਕਦੇ ਹਾਂ, ਇੱਕ ਚਲਾਕ ਤੇ ਇੱਕ ਲਾਲਚੀ ਜੀ ਭਾਬੀ, ਮਤਲਬ ਇੱਕ ਉੱਦਾਂ ਦਾ ਕੈਰੈਕਟਰ।
ਤੇ ਸਰ ਤੁਹਾਡਾ ਕਿੱਦਾਂ ਦਾ ਕਿਰਦਾਰ ਹੈ?
ਮੇਰਾ ਹਰਦੀਪ ਗਰੇਵਾਲ ਦੇ ਬ੍ਰਦਰ ਦਾ ਕਰੈਕਟਰ ਹੈ ਔਰ ਮੇਰਾ ਔਰ ਰਾਜ ਦਾ ਹਸਬੈਂਡ ਵਾਈਫ ਦਾ ਕਰੈਕਟਰ ਹੈ ਇਸ ਫਿਲਮ ਦੇ ਵਿੱਚ। ਸੋ ਉਹੀ ਹੈ ਲਾਲਚੀ ਜਿਹਾ ਬੰਦਾ, ਮਤਲਬ ਕਿ ਪੈਸੇ ਨੂੰ ਜ਼ਿਆਦਾ ਤਵੱਜੋ ਦੇਣ ਵਾਲਾ, ਤੇ ਤਾਂ ਹੀ ਤਾਂ ਪੈਸੇ ਦਾ ਰੌਲਾ ਪੈਂਦਾ ਪੂਰੀ ਫਿਲਮ 'ਚ।
ਤੇ ਇੱਕ ਨਾ ਅਕਸਰ ਸਾਰਿਆਂ ਦੇ ਆਪਣੇ ਮਨ ਦੇ ਵਿੱਚ ਕਿਤੇ ਨਾ ਕਿਤੇ ਇੱਕ ਸਵਾਲ ਆਉਂਦਾ ਹੁੰਦਾ, ਅਕਸਰ ਸੁਣਨ ਨੂੰ ਮਿਲਦਾ, ਆਪਾਂ ਯਾਰਾਂ ਦੋਸਤਾਂ ਨੂੰ ਵੀ ਡਿਸਕਸ ਕਰਦੇ ਰਹੇ ਨੇ, ਯਾਰ ਜੇ ਇੱਕ ਨੋਟਾਂ ਦਾ ਭਰਿਆ ਬੈਗ ਮਿਲ ਜਾਏ ਸਵਾਦ ਆ ਜਾਏ। ਕਦੀ ਹੋਇਆ ਇਦਾਂ ਤੁਹਾਡੇ ਮਨ 'ਚ?
ਦੇਖੋ, ਹਾਂ, ਛੋਟੇ ਹੁੰਦੇ ਬਹੁਤ ਹੁੰਦਾ ਹੁੰਦਾ ਸੀਗਾ, ਤੇ ਪਰ ਹੁਣ ਇਹ ਜਿਉਂ-ਜਿਉਂ ਬੰਦਾ ਵੱਡਾ ਹੁੰਦਾ, ਮੈਚੁਰਿਟੀ ਆਉਣ ਲੱਗ ਜਾਂਦੀ ਹੈ। ਸੋ ਹੁਣ ਪਤਾ ਲੱਗਦਾ ਕਿ ਜੇ ਕੋਈ ਏਦਾਂ ਦੀ ਪ੍ਰਾਪਰਟੀ ਕਿਤੋਂ ਵੀ ਲੱਭਦੀ ਹੈ ਜਾਂ ਕੁਛ ਵੀ ਹੁੰਦਾ, ਕੋਈ ਅਸੈਸਮੈਂਟ ਜਿਹੜੀ ਹੈਗੀ ਉਹ ਸਾਰੀ ਸਰਕਾਰ ਦੀ ਹੁੰਦੀ ਹੈ। ਸੋ ਮੈਂ ਤਾਂ ਇੱਕ ਜੋ ਕਿੱਤਾ ਇਹੋ ਜਿਹਾ ਚੁਣਿਆ ਹੋਇਆ ਸੀਗਾ, ਮੈਂ ਟੀਚਰ ਰਹੀ ਹਾਂ ਨਾ, ਤਾਂ ਉਹ ਕਿੱਤਾ ਇਹੋ ਜਿਹਾ ਹੋਣ ਦੇ ਕਰਕੇ ਮੈਨੂੰ ਇਹ ਲੱਗਦਾ ਕਿ ਉਹ ਸਰਕਾਰ ਨੂੰ ਦੇ ਦੇਣਾ ਚਾਹੀਦਾ, ਕਿਉਂਕਿ ਮੈਂ ਤਾਂ ਜਵਾਕਾਂ ਨੂੰ ਇਹੀ ਪੜ੍ਹਾਇਆ ਸੀ।
ਤੇ ਮੈਮ ਇਹ ਬੱਸ ਦੇ ਵਿੱਚ ਕੀ ਕਹਿੰਦੇ ਹੁੰਦੇ ਆ, ਸ਼ੂਟਿੰਗਾਂ ਫਿਲਮਾਂ ਦੀ ਇਦਾਂ ਦਾ ਤਾਂ ਬਹੁਤ ਕੀਤਾ ਹੋਣਾ ਕੰਮ, ਇੰਟਰਵਿਊ ਕਰਕੇ ਕਿੱਦਾਂ ਦਾ ਲੱਗਦਾ?
ਹਾਂ, ਇਹ ਫਸਟ ਟਾਈਮ ਕੀਤਾ ਨਾ ਵੀ ਬਹੁਤ ਵਧੀਆ ਲੱਗ ਰਿਹਾ ਬੱਸ ਦੇ ਵਿੱਚ ਇੰਟਰਵਿਊ ਦੇਣਾ। ਸਵੇਰ ਦੇ ਇੱਥੇ ਹੀ ਐਂ ਬੈਠੇ ਹੋਏ ਆ, ਤੇ ਪਰ ਇਹਦੇ ਨਾਲ ਬਹੁਤ ਯਾਦਾਂ ਵੀ ਜੁੜੀਆਂ ਹੋਈਆਂ, ਸੋ ਉਹ ਪਿਛਲੀਆਂ ਯਾਦਾਂ ਤਾਜ਼ਾ ਹੋ ਗਈਆਂ ਜਿਹੜੇ ਬਚਪਨ ਦੇ ਵਿੱਚ ਜਾਂ ਫਿਰ ਜਵਾਨੀ ਦੇ ਵਿੱਚ ਬੱਸਾਂ ਦੇ ਵਿੱਚ ਗੇੜੇ ਖਾਦੇ ਨੇ, ਉਹ ਮਤਲਬ ਵਧੀਆ ਲੱਗਦਾ।
ਕੋਈ ਇੱਕ ਸਟਰਗਲ ਜਿਹੜੀ ਤੁਹਾਡੀ ਬੱਸ ਨਾਲ ਰਿਲੇਟਡ ਜੁੜੀ ਹੋਵੇ, ਤੁਹਾਨੂੰ ਅੱਜ ਇੱਥੇ ਬੈਠ ਕੇ ਯਾਦ ਆਉਂਦੀ ਹੋਵੇ?
ਬੱਸ ਦਾ ਸਫ਼ਰ ਮੈਂ ਬਹੁਤ ਕੀਤਾ ਹੋਇਆ।
ਮੈਂ ਦੱਸ ਕੇ ਹਟਿਆ, 10th class ਤੋਂ ਲੈ ਕੇ, 9th 10th ਤੋਂ ਲੈ ਕੇ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਤੱਕ ਵੀ ਸਫ਼ਰ ਕੀਤਾ ਹੋਇਆ। ਘੱਟ ਤੋਂ ਘੱਟ ਮੈਂ 10 ਸਾਲ ਸਫ਼ਰ ਕੀਤਾ ਹੋਊਗਾ ਬੱਸ ਦਾ। ਔਰ ਇੱਕ ਯਾਦ ਆ ਜਿਹੜੀ ਬੜੀ ਖਾਸ ਆ, ਉਦੋਂ ਸਫ਼ਰ ਨਹੀਂ ਸੀਗਾ ਕਿ ਅਸੀਂ ਟੂਰਨਾਮੈਂਟ ਖੇਡ ਕੇ ਆ ਰਹੇ ਸੀਗੇ। ਕਬੱਡੀ ਖੇਡਦਾ ਹੁੰਦਾ ਸੀ ਉਦੋਂ ਮੈਂ, ਪੇਂਡੂ ਟੂਰਨਾਮੈਂਟ ਹੁੰਦੇ ਸੀਗੇ, ਜੇ ਤੁਸੀਂ ਸਮਝਦੇ ਹੋ ਚੀਜ਼ ਨੂੰ। ਟੂਰਨਾਮੈਂਟ ਖੇਡ ਕੇ ਆ ਰਹੇ ਸੀ, ਜਿਹੜੀ ਬੱਸ ਤੇ ਅਸੀਂ ਆਏ ਸੀ ਸਾਨੂੰ ਹੋ ਗਈ ਰਾਤ, ਉਹ ਲਾਸਟ ਬੱਸ ਸੀਗੀ ਔਰ ਉਹ ਬੱਸ ਬਠਿੰਡੇ ਆ ਕੇ ਰੁਕਣੀ ਸੀਗੀ। ਬਠਿੰਡੇ ਤੋਂ ਸਾਡਾ ਪਿੰਡ ਹੈਗਾ 25 ਕਿਲੋਮੀਟਰ, ਤਾਂ ਉਦੋਂ ਬਾਅਦ ਰਾਤ ਨੂੰ 8-9 ਵਜੇ ਕੋਈ ਬੱਸ ਨਹੀਂ ਜਾਂਦੀ ਪਿੰਡ ਨੂੰ। ਸੋ ਲਾਸਟ ਬੱਸ ਸਾਡੀ 6 ਵਜੇ ਨਿਕਲ ਜਾਂਦੀ ਸੀ, ਉਹ ਬੱਸ ਆਈ 8 ਵਜੇ। ਸੋ ਉਹ ਜਦੋਂ ਉੱਥੋਂ ਆਏ, ਹੁਣ ਸਾਡੇ ਕੋਲ ਕੋਈ ਚਾਰਾ ਨਹੀਂ ਸੀਗਾ ਵੀ ਰਾਤ ਨੂੰ ਜਾ ਨਹੀਂ ਸਕਦੇ ਸੀਗੇ, ਪੁਰਾਣੀ ਗੱਲ ਆ, ਉਦੋਂ ਇਦਾਂ ਨਹੀਂ ਕੋਈ ਕੈਬ ਕਰਾ ਕੇ ਜਾਵੜੂ, ਕੋਈ ਗੱਡੀ ਕਰਾ ਕੇ ਜਾਵੜੂ। ਤਾਂ ਬੱਸ ਦਾ ਡਰਾਈਵਰ ਤੇ ਕੰਡਕਟਰ ਕਹਿੰਦਾ ਐ ਕਰੋ ਯਾਰ, ਤੁਸੀਂ ਇੱਥੇ ਪੈ ਜਾਓ। ਅਸੀਂ 6-7 ਜਣੇ ਸੀਗੇ ਤੇ ਉਹ ਬੱਸ ਦੇ ਉੱਪਰ ਜਿਹੜਾ ਟੂਲ ਬਣਿਆ ਹੁੰਦਾ ਪੂਰੀ ਛੱਤ ਦੇ ਉੱਪਰ, ਉਹ ਆਪਦੇ ਦਾਰੂ ਦੂਰੂ ਪੀਣ ਲੱਗ ਗਏ ਤੇ ਅਸੀਂ ਉੱਥੇ ਢਾਬੇ ਢੂਬੇ ਤੋਂ ਰੋਟੀ ਰੋਟੀ ਖਾ ਕੇ ਉੱਪਰ ਪੈ ਗਏ। ਉਹ ਗਰਮੀ ਦੇ ਦਿਨ ਸੀਗੇ ਔਰ ਮੇਰੇ ਅੱਜ ਵੀ ਯਾਦ ਆ, ਅਲਫ ਲੈਲਾ ਇੱਕ ਸੀਰੀਅਲ ਆਉਂਦਾ ਹੁੰਦਾ ਸੀ ਉਸ ਟਾਈਮ, ਸ਼ਾਇਦ ਤੁਹਾਨੂੰ ਪਤਾ ਨਾ ਹੋਊਗਾ।
ਅਲਫ ਲੈਲਾ।
ਤੇ ਉਹਨਾਂ ਨੇ ਸਾਨੂੰ ਪੱਗਾਂ ਦੇ ਦਿੱਤੀਆਂ ਆਪਦੀਆਂ, ਅਸੀਂ ਪੱਗਾਂ ਲੈ ਕੇ ਪੈ ਗਏ ਤੇ ਉਹ ਆਪਦਾ ਦਾਰੂ ਦੂਰੂ ਪੀ ਕੇ ਪੈ ਗਏ ਤੇ ਉਹ ਮੱਛਰ ਇੰਨਾ ਜ਼ਿਆਦਾ ਉੱਥੇ ਬੱਸ ਅੱਡੇ 'ਚ, ਮੈਂ ਕਿਹਾ ਐਡੀ ਖਤਰਨਾਕ ਰਾਤ ਮਤਲਬ ਕਿ ਮੈਂ ਕਦੇ ਨਹੀਂ ਗੁਜ਼ਾਰੀ ਇੰਨੇ ਮੱਛਰ ਦੇ ਵਿੱਚ। ਮੱਛਰ ਖਾ ਕੇ ਸਵੇਰ ਤੱਕ ਸਾਨੂੰ ਨੀਂਦ ਨਹੀਂ ਆਈ, ਅਸੀਂ ਉਵੇਂ ਆਪਦਾ ਪਿੰਡਾ ਖੁਰਕਦੇ ਰਹੇ ਤੇ ਬਸ ਜਾਗਦੇ ਰਹੇ।
ਕਦੀ ਏਦਾਂ ਹੋਇਆ ਤੁਹਾਡੇ ਨਾਲ ਛੋਟੇ ਹੁੰਦੇ ਆਪਣੇ ਭੈਣਾਂ ਭਰਾਵਾਂ ਨਾਲ ਲੜਾਈ ਕਿ ਮੈਂ ਟਾਕੀ ਵਾਲੀ ਸੀਟ ਤੇ ਬੈਠਾ, ਤੂੰ ਇੱਧਰ ਬੈਠ?
ਉਹ ਤਾਂ ਬਹੁਤ ਵਾਰੀ, ਉਹ ਤਾਂ ਇੰਨੀ ਵਾਰੀ ਹੁੰਦਾ ਹੁੰਦਾ ਸੀਗਾ ਵੀ ਮੈਂ ਸ਼ੀਸ਼ਾ ਬਾਹਰ ਦੇਖਣਾ ਨਿਕਲ ਕੇ ਹਨਾ, ਤੇ ਕਈ ਵਾਰੀ ਕਿਸੇ ਸਵਾਰੀ ਨਾਲ ਬੈਠੇ ਹੁੰਦੇ ਉਹ ਕਹਿਣਾ ਵੀ ਭਾਈ ਇੱਧਰ ਹੋ ਜਾ, ਮੈਨੂੰ ਉਲਟੀ ਆਉਂਦੀ ਆ, ਮੈਨੂੰ ਇੱਧਰ ਹੋ ਲੈਣ ਦੇ। ਫਿਰ ਉੱਤੇ ਬੜਾ ਗੁੱਸਾ ਆਉਂਦਾ ਸੀਗਾ ਵੀ ਜਾਣ ਜਾਣ ਕੇ।
ਕਦੀ ਝੂਠ ਤੁਸੀਂ ਕਦੀ ਝੂਠ ਬੋਲ ਕੇ ਬੈਠੇ, ਮੈਨੂੰ ਚੱਕਰ ਜਾਂਦੇ, ਘਬਰਾਹਟ ਹੁੰਦੀ, ਮੈਨੂੰ ਇੱਧਰ ਬੈਠਣ ਦਿਓ?
ਬਹੁਤ ਵਾਰੀ ਉਹ ਆਹ ਵਾਰੀ ਲੈਣ ਵਾਸਤੇ ਤਾਂ ਇਹ ਤਾਂ ਹੁਣ ਪਲੇਨ 'ਚ ਹੋਣ ਲੱਗ ਗਿਆ, ਇਹ ਤਾਂ ਪਲੇਨ 'ਚ ਹੋਣ ਲੱਗ ਗਿਆ ਵੀ ਮੈਂ ਤਾਂ ਉੱਧਰ ਉਹ ਵਾਲੀ ਵਿੰਡੋ ਸੀਟ ਲਵਾਂਗੀ ਹਨਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਬਾਹਰ ਦੇਖਣਾ ਹਨਾ।
ਮੈਨੂੰ ਆਪ
ਤੇ ਪਹਿਲਾਂ ਤਾਂ ਐਂ ਲੱਗਦਾ ਹੁੰਦਾ ਸੀ ਵੀ ਚੱਕਰ ਆਉਣਗੇ, ਪਰ ਨਹੀਂ, ਉਹ ਬਹੁਤ ਇੱਕ ਅਲੱਗ ਹੀ ਉਹ ਹੈ ਸਵਰਗਾਂ ਦੇ ਝੂਟੇ।
ਤੇ ਮੈਂ ਬੱਸ ਨਾਲ ਜੁੜਿਆ ਮੇਰਾ ਇੱਕ ਆਖਰੀ ਲਾਸਟ ਸਵਾਲ ਹੋਊਗਾ। ਅੱਜ ਕੱਲ੍ਹ ਡੇਟ ਵਿੱਚ ਆਧਾਰ ਕਾਰਡ ਤੇ ਬੱਸਾਂ ਸਫ਼ਰ ਕਰਦੀਆਂ ਨੇ ਲੇਡੀਜ਼, ਤੇ ਕਾਫੀ ਵਿਵਾਦ ਵੀ ਸਾਨੂੰ ਦੇਖਣ ਨੂੰ ਮਿਲ ਜਾਂਦੇ ਨੇ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਵੀ ਮੈਂ ਤਾਂ ਇੱਕ ਦਿਨ ਮੈਨੂੰ ਨਹੀਂ ਪਤਾ ਕਿਸੇ ਦਾ ਮੈਂ ਕੀ ਕਹਾਂ ਹਨਾ, ਵੀ ਕੋਈ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਉਹ ਤਾਂ ਸਰਕਾਰਾਂ ਨੂੰ ਪਤਾ ਵੀ ਕਰਵਾਉਣਾ ਚਾਹੀਦਾ ਜਾਂ ਕਿੱਦਾਂ ਵੀ ਹਨਾ।
ਹਾਂਜੀ ਹਾਂਜੀ।
ਮੈਂ ਇੱਕ ਦਿਨ ਹੁਣੇ ਆਹੀ ਥੋੜੇ ਟਾਈਮ ਦੀ ਇਸੇ ਸਾਲ ਦੀ ਗੱਲ ਹੈ, ਦੀਵਾਲੀ ਦੇ ਇੱਕ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈ, ਮੈਂ ਇੱਥੇ ਸੀ ਤੇ ਮੇਰੀ ਗੱਡੀ ਪਟਿਆਲੇ ਸੀ, ਮੈਨੂੰ ਜਾਣਾ ਪੈਣਾ ਸੀ ਪਟਿਆਲੇ। ਮੈਨੂੰ ਨਾ ਮੈਂ ਬੇਟੇ ਨੂੰ ਵੀ ਦੱਸਤਾ ਵੀ ਮੈਂ ਅੱਜ ਪਟਿਆਲੇ ਚੱਲੀ ਹਾਂ, ਪਰ ਮੈਂ ਬੱਸ ਜਾਊਂ। ਉਹ ਵੀ ਮੇਰੇ ਨਾਲ ਲੜਿਆ, ਮੈਨੂੰ ਕਹਿੰਦਾ ਮੰਮਾ ਤੁਸੀਂ ਕੈਬ ਕਰ ਲਓ, ਉੱਤੇ ਜਾਓ। ਤੇ ਮੇਰੇ ਹਸਬੰਡ ਮੈਨੂੰ ਕਹਿੰਦੇ ਕੈਬ ਕਰਕੇ ਆ ਜੀ ਤੂੰ, ਉਹ ਬੱਸ 'ਚ ਨਾ ਆਈ ਹਨਾ। ਮੈਂ ਉਹਨਾਂ ਨੂੰ ਕਹਿਤਾ ਵੀ ਹਾਂ ਹਾਂ ਠੀਕ ਹੈ ਠੀਕ ਹੈ। ਮੈਂ ਤੇ ਸਾਡਾ ਆਰਟਿਸਟ ਹੈ ਜਸ਼ਨ, ਮੈਂ ਜਸ਼ਨ ਗਏ ਜੀ ਕਰੇ, ਮੈਂ ਕਿਹਾ ਨਹੀਂ, ਮੈਂ ਕਿਹਾ ਆਪਾਂ ਜਾਣਾ ਬੱਸ ਹੈ, ਚਾਹੇ ਉਹਨਾਂ ਨੂੰ ਫੋਨ ਆਇਆ ਤਾਂ ਕਹਿ ਦੀ ਅਸੀਂ ਕੈਬ 'ਚ ਆਵਾਂਗੇ ਭਾਈ, ਜਾਂ ਝੂਠ ਬੋਲਣਾ ਪਵੇ ਪਰ ਅਸੀਂ ਜਾਣਾ ਬੱਸ 'ਚ ਅੱਜ। ਤੇ ਮੈਂ ਮਾਸਕ ਪਾਇਆ, ਅਸੀਂ 43 ਗਏ, PRTC ਦੀ ਬੱਸ ਲਈ, ਉੱਥੇ PRTC ਦੀ ਹੋਈ ਸੀਗੀ। ਤੇ ਉਹ ਮੈਨੂੰ ਜਦੋਂ ਮੈਂ ਬੈਠੀ ਤੇ ਇੱਥੇ ਆਹ ਵਾਲੀ ਜਿਵੇਂ ਫਸਟ ਡਰਾਈਵਰ ਦੇ ਬੈਕ ਸਾਈਡ ਸੀਟ ਸੀਗੀ, ਉੱਥੇ ਬੈਠੀ, ਉਹ ਮੈਨੂੰ ਕਹਿੰਦੇ ਵੀ ਹਾਂਜੀ ਮੈਡਮ ਆਧਾਰ ਕਾਰਡ। ਮੈਂ ਕਿਹਾ ਮੇਰੇ ਕੋਲ ਹੈ ਨਹੀਂ ਹਨਾ, ਮੈਨੂੰ ਹੈਗਾ ਤਾਂ ਭਾਵੇਂ ਸੀਗਾ, ਮੈਂ ਦੇਣਾ ਨਹੀਂ ਚਾਹੁੰਦੀ ਸੀਗੀ। ਮੈਂ ਕਿਹਾ ਨਹੀਂ, ਇਹ ਨਹੀਂ ਮਤਲਬ ਇਹ ਨਹੀਂ ਕਿ ਮੈਂ ਆਪਣੀ ਉਮਰ ਨਹੀਂ ਦਿਖਾਉਣਾ ਚਾਹੁੰਦੀ ਸੀ।
ਬਿਲਕੁਲ ਬਿਲਕੁਲ।
ਮੇਰੀ ਉਮਰ ਦੇਖ ਲੈ
ਮਤਲਬ ਤੁਸੀਂ ਪੈਸਿਆਂ ਦੀ ਟਿਕਟ ਲੈਣੀ ਚਾਹੁੰਦੇ ਸੀ।
ਮੈਂ ਉਹਨੂੰ ਕਿਹਾ ਵੀ ਨਹੀਂ ਮੈਂ ਨਹੀਂ। ਉਹ ਕਹਿੰਦਾ ਚਲੋ ਤੁਹਾਡੇ ਫੋਨ 'ਚ ਹੋਊਗਾ। ਮੈਂ ਕਿਹਾ ਮੇਰੇ ਕੋਲ ਨਹੀਂ ਹੈਗਾ। ਮੈਂ ਉਹਨੂੰ ਪੈਸੇ ਦਿੱਤੇ, 100 ਰੁਪਏ ਹੀ ਲੱਗਿਆ ਸੀ, ਜ਼ਿਆਦਾ ਨਹੀਂ। ਮੈਂ ਉਹਨੂੰ 100 ਮੁੰਡੇ ਦਾ 100 ਮੇਰਾ 200 ਦਾ ਨੋਟ ਫੜਾਇਆ, ਉਹਨੇ ਸਾਨੂੰ ਟਿਕਟ ਦਿੱਤੀ ਜੀ। ਤੇ ਅਸੀਂ ਪਰ ਬੱਸ ਇੰਨੀ ਕੁ ਹਿੱਲੀ, ਇੰਨਾ ਕੁ ਇੰਜੋਏ ਕੀਤਾ ਮੈਂ ਤਾਂ ਉਹ 1.5 ਘੰਟਾ ਵੀ ਮੈਨੂੰ ਐ ਲੱਗਿਆ ਵੀ ਹਾਏ ਇਹੋ ਚੱਲੀ ਜਾਵੇ ਚੱਲੀ ਜਾਵੇ, ਇੰਨੀ ਕੁ ਨੀਂਦ ਆ ਰਹੀ ਸੀਗੀ। ਤੇ ਫਿਰ ਉਸ ਤੋਂ ਬਾਅਦ ਜਾ ਕੇ ਅਸੀਂ ਯੂਨੀਵਰਸਿਟੀ ਦੇ ਮੂਹਰੇ ਉਤਰੇ, ਉੱਥੋਂ ਲਈਆਂ ਸੀ ਜਲੇਬੀਆਂ। ਮੈਂ ਤਾਂ ਪੂਰਾ ਇੰਜੋਏ ਕੀਤਾ ਉਦਣ ਵੀ ਪੂਰਾ, ਜਿਵੇਂ ਐਨ ਹਨਾ ਜਿਹੜਾ ਆਪਾਂ ਪੁਰਾਣੇ ਟਾਈਮ ਦਾ ਹੁੰਦਾ ਸੀ। ਮੈਂ ਲਈਆਂ ਜੀ ਬਣਦੀਆਂ ਬਣਦੀਆਂ ਜਲੇਬੀਆਂ। ਜਲੇਬੀਆਂ ਲੈ ਕੇ ਅਸੀਂ ਕੀਤਾ ਆਟੋ ਹਨਾ, ਆਟੋ ਦੇ ਵਿੱਚ ਬੈਠ ਕੇ, ਉਹ ਨਹੀਂ ਜਿਹੜਾ ਇਲੈਕਟ੍ਰੋਨਿਕ ਅੱਜ ਵਾਲਾ, ਉਹ ਨਹੀਂ ਜਿਹੜਾ ਗੋਲ ਜਿਹਾ ਹੁੰਦਾ, ਉਹ ਵਾਲਾ ਆਟੋ ਲਿਆ।
ਅੱਛਾ, ਜਿਹੜਾ
ਫਿਰ ਉਹ ਤੋਂ ਅਸੀਂ ਆਪਣੇ ਘਰੇ ਅਰਬਨ ਐਸਟੇਟ ਗਏ ਤੇ ਉਧਰੋਂ ਨਿਰਭੈ ਵੀਡੀਓ ਬਣਾ ਰਿਹਾ, ਮੈਂ ਕਿਹਾ ਬਣਾ ਲਓ ਕੋਈ ਨਹੀਂ ਹਨਾ। ਤੇ ਅਸੀਂ ਉਹਦੇ ਵਿੱਚ ਆਰਾਮ ਨਾਲ ਗਏ, ਫਿਰ ਜਾ ਕੇ ਦੱਸਿਆ ਵੀ ਅਸੀਂ ਤਾਂ ਵੀ ਬਹੁਤ ਇੰਜੋਏ ਕਰਕੇ ਆਏ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਿਆ। ਆਪਾਂ ਤਾਂ ਪੈਸੇ ਦੇ ਕੇ ਗਏ ਸੀ, ਮੈਂ ਕੋਈ ਆਧਾਰ ਕਾਰਡ ਨਹੀਂ ਦਿਖਾਇਆ।
ਬਿਲਕੁਲ। ਤੇ ਭਾਜੀ ਕਈ ਵਾਰ ਏਦਾਂ ਖੁੰਦਕ ਵੀ ਆਉਂਦੀ ਹੋਣੀ ਹੈ। ਕਦੀ ਰੀਸੈਂਟ ਕਦੀ ਟਰੈਵਲ ਕੀਤਾ ਤੁਸੀਂ ਬੱਸ ਦੇ ਵਿੱਚ?
ਕਿੰਨਾ?
ਰੀਸੈਂਟ ਟਰੈਵਲ ਕੀਤਾ ਕਦੀ ਬੱਸ ਦੇ ਵਿੱਚ?
ਨਹੀਂ, ਹੁਣ ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ ਹੋ ਗਿਆ। ਤੇ ਮੈਂ ਮਤਲਬ ਅਕਸਰ ਕਰਦਾ ਰਹਿੰਦਾ, ਮੈਂ ਦੇਖਦਾ ਕਾਫੀ ਸਵਾਰੀਆਂ ਖੁੰਦਕ ਵੀ ਖਾ ਜਾਂਦੀਆਂ, ਕਿਉਂਕਿ ਆਧਾਰ ਕਾਰਡ ਵਾਲੀਆਂ ਬੀਬੀਆਂ ਦਾ ਬਾਈ ਨਹੀਂ ਸੀਟ ਤੇ, ਜਿਹਨੇ ਟਿਕਟ ਪੈਸੇ ਨਹੀਂ ਦੇਣੀ ਹੁੰਦੀ ਆ, ਉਹ ਵਿਚਾਰੇ ਲਾਈਨਾਂ ਤੇ ਖੜੇ ਹੁੰਦੇ ਨੇ।
ਉਹ ਅੱਛਾ,
ਬਿਲਕੁਲ ਜੀ, ਬਿਲਕੁਲ। ਨਹੀਂ, ਮੈਂ ਰੀਸੈਂਟ ਤਾਂ ਨਹੀਂ, ਬਸ ਸਾਲ ਕੁ ਪਹਿਲਾਂ ਜ਼ਰੂਰ ਕੀਤਾ ਸੀਗਾ। ਮੈਂ ਪਿੰਡ ਗਿਆ ਹੋਇਆ ਸੀ ਆਪਣੇ ਤੇ ਮੇਰੇ ਦੋਸਤ ਕਹਿੰਦੇ ਵੀ ਇਦਾਂ ਕਰਕੇ ਵੀ ਅਸੀਂ ਬਠਿੰਡੇ ਆ ਤੇ ਕਿਤੇ ਜਾ ਕੇ ਆਉਣਾ ਅੱਗੇ। ਤੇ ਮੈਂ ਕਿਹਾ ਯਾਰ ਤੁਸੀਂ ਦੱਸ ਕੇ ਨਹੀਂ ਗਏ। ਮੈਂ ਕਿਹਾ ਹੁਣ ਦੋ ਦੋ ਗੱਡੀਆਂ ਕੀ ਕਰਾਂਗੇ? ਮੈਨੂੰ ਕਹਿੰਦੇ ਵੀ ਗੱਡੀ ਸਾਡੇ ਕੋਲ ਹੈਗੀ ਆ, ਦੋ ਤਿੰਨ ਜਣੇ ਉਹ ਸੀਗੇ, ਉਹ ਜਾਣਾ ਤਾਂ ਗੱਡੀ ਤੇ ਅੱਗੇ ਜਾਣਾ ਸੀ, ਅਸੀਂ ਕਿਤੇ ਹਰਿਆਣੇ ਜਾਣਾ ਸੀਗਾ। ਮੈਂ ਕਿਹਾ ਯਾਰ ਮੈਂ ਗੱਡੀ ਤੋਂ ਬਿਨਾਂ ਤਾਂ ਨਹੀਂ ਆਉਂਦਾ। ਕਹਿੰਦਾ ਯਾਰ ਗੱਡੀ ਨੂੰ ਕੀ ਕਰਨਾ ਤੂੰ, ਇੱਥੇ ਬੱਸ ਇੰਨੇ ਵਜੇ ਚੱਲਦੀ ਹੈ ਪਿੰਡੋਂ ਆਪਣੇ, ਤੂੰ ਚੜ੍ਹ ਜਾ। ਮੈਂ ਕਿਹਾ ਯਾਰ ਮੈਨੂੰ ਉਹਨੂੰ ਪਛਾਣਦੇ ਬਹੁਤ ਹੈ, ਗੱਲ ਮੈਂ ਕਿਹਾ ਨਹੀਂ।
ਹਾਂਜੀ।
ਕਹਿੰਦਾ ਕੋਈ ਨਹੀਂ ਹੁੰਦਾ, ਤੂੰ ਮਾਸਕ ਜਿਹਾ ਪਾ ਕੇ ਚੜ੍ਹ ਜਾ।
ਮੈਂ ਵੀ ਮਾਸਕ ਪਾ ਕੇ ਗਈ ਸੀ।
ਸੋ ਮੈਂ ਉਹ ਪਿੰਡ ਤੋਂ ਤਾਂ ਲੈ ਕੇ ਚੱਲ ਸ਼ਹਿਰ ਤੱਕ, ਜਿਹੜਾ ਗੋਨਿਆਣਾ ਮੰਡੀ ਤੱਕ ਤਾਂ ਕੋਈ ਚੱਕਰ ਨਹੀਂ, ਪਿੰਡ ਦੇ ਬੰਦੇ ਹੁੰਦੇ ਸਾਰੇ ਪਿੰਡਾਂ ਦੇ ਜਾਣਦੇ ਹੁੰਦੇ। ਉਦੋਂ ਬਾਅਦ ਮੈਂ ਜਦੋਂ ਉੱਥੋਂ ਉਤਰ ਕੇ ਵੱਡੀ ਬੱਸ ਚੜ੍ਹਿਆ, ਉਦੋਂ ਲੋਕ ਮੇਰੇ ਨਹੀਂ ਵੇਖਣੀ ਯਾਰ, ਤੇ ਨਾਲ ਐ ਦੇਖਣ ਵੀ ਜਿਵੇਂ ਕੁੱਟਣਾ ਨਹੀਂ ਹੁੰਦਾ, ਉਹ ਪਛਾਣ ਨਹੀਂ ਜਾਂਦੇ ਸੀ ਯਾਰ ਇਹ ਯਾਰ ਬੰਦਾ ਵੇਖਿਆ ਕਿਤੇ ਲੱਗਦਾ ਹਨਾ। ਉਹਨਾਂ ਨੂੰ ਇਹ ਤਾਂ ਪਤਾ ਨਹੀਂ ਐਕਟਰ ਹੈ, ਹੋ ਸਕਦਾ ਉਹਨੂੰ ਪਤਾ ਹੀ ਹੋਵੇ। ਬੰਦੇ ਨੂੰ ਐ ਹੁੰਦਾ ਕਿ ਯਾਰ ਵਰਗਾ ਉਹਦੇ ਵਰਗਾ।
ਨਹੀਂ ਉਹਦੇ ਵਰਗਾ ਹੈ। ਕਈ ਵਾਰੀ ਐਵੇਂ ਹੁੰਦਾ ਵੀ ਬੰਦਾ ਪਛਾਣਦਾ ਰਹਿੰਦਾ ਵੀ ਇਹਦੇ ਵਰਗਾ ਕਿਤੇ ਦੇਖਿਆ ਹੈ, ਕਿਤੇ ਦੇਖਿਆ।
ਹਾਂ।
ਉਹ ਦਿਮਾਗ 'ਚ ਉਦੋਂ ਆਉਂਦਾ ਜਦੋਂ ਬੰਦਾ ਉਤਰ ਜਾਵੇ, ਫਿਰ ਮੈਸੇਜ ਆਉਂਦੇ ਨੇ, ਹਾਏ ਅੱਜ ਤਾਂ ਤੁਹਾਨੂੰ ਅਸੀਂ ਇੱਥੇ ਦੇਖਿਆ ਸੀ, ਕੰਟੀਨਿਊ।
ਝਿਜਕ ਜਾਂਦੇ ਨੇ ਬੁਲਾਉਣ। ਅੱਛਾ।
ਸੋ ਉਹ ਉਦੋਂ ਸਾਲ ਕੇ ਪਹਿਲਾਂ ਮੈਂ ਸਫ਼ਰ ਕੀਤਾ ਸੀਗਾ, ਪਰ ਬੱਸ ਤੇ ਮੈਂ ਬਹੁਤ ਜ਼ਿਆਦਾ ਸਫ਼ਰ ਕੀਤਾ, ਇੰਜੋਏਫੁਲ ਸਫ਼ਰ ਹੁੰਦਾ ਬੱਸ ਦਾ।
ਹਾਂ
ਮੈਂ ਗ੍ਰੈਜੂਏਸ਼ਨ ਤੋਂ ਬਾਅਦ ਵੀ ਆਪਾਂ ਚੰਡੀਗੜ੍ਹ ਪਟਿਆਲੇ ਆਉਣਾ ਤਾਂ ਬੱਸ ਤੇ ਆਉਂਦੇ ਸੀਗੇ, ਪਰ ਠੀਕ ਆ ਉਦੋਂ ਰੂਟੀਨ 'ਚ ਜਾਂਦੇ ਸੀ, ਕਦੇ ਮਹੀਨੇ ਬਾਅਦ ਜਾਣਾ ਸੀ ਤਾਂ।
ਭਾਈ ਅਗਰ ਜੇ ਪੈਸਾ ਬੋਲਦਾ ਹੁੰਦਾ, ਤੁਹਾਡੇ ਹਿਸਾਬ ਨਾਲ ਪਹਿਲੀ ਗੱਲ ਕੀ ਬੋਲਦਾ?
ਦੇਖੋ ਜੀ, ਜੇ ਮੇਰੇ ਕੋਲੇ ਪੈਸਾ ਹੁੰਦਾ ਤਾਂ ਜ਼ਰੂਰ ਬੋਲਦਾ, ਕੁਛ ਨਹੀਂ ਬੋਲਦਾ ਪੈਸਾ ਜਿਹਦੇ ਕੋਲੇ ਹੈਗਾ ਉਹਦੇ ਕੋਲੇ ਬੋਲਦਾ, ਬਾਕੀ ਰਾਜ ਨੂੰ ਪੁੱਛ ਲਓ।
ਹਾਂਜੀ
ਮੇਰੇ ਕੋਲ ਪੈਸਾ ਕੀ ਬੋਲਦਾ, ਮੈਨੂੰ ਤਾਂ ਇਹੀ ਕਹਿੰਦਾ ਵੀ ਭਾਈ ਜਿੱਥੇ ਜ਼ਰੂਰਤ ਆ ਉੱਥੇ ਲਾਓ, ਵੀ ਜਿੱਥੇ ਜ਼ਰੂਰਤ ਆ ਉੱਥੇ ਲਾਓ।
ਜੀ, ਕੱਪ ਦੇ ਦਿਓ ਜੀ ਉਹਨਾਂ ਦੇ।
ਹਾਂ,
ਅੱਛਾ ਜੀ, ਫੜਾ ਦਿਓ, ਕੋਈ ਨਹੀਂ। ਮੈਮ, ਤੁਸੀਂ ਹਰਦੀਪ ਭਾਜੀ ਦੇ ਮੋਟੀਵੇਸ਼ਨਲ Song ਸੁਣਦੇ ਹੋ ਕਦੀ?
ਬਿਲਕੁਲ ਸੁਣਦੀ ਆ, ਮੈਨੂੰ ਬਹੁਤ ਚੰਗੇ ਲੱਗਦੇ ਨੇ।
ਤੇ ਫੇਵਰੇਟ ਕਿਹੜਾ ਤੁਹਾਡਾ?
ਤੁਣਕਾ ਤੁਣਕਾ ਕਰਕੇ ਉਹ ਵਾਲਾ।
ਤੇ ਕਦੀ ਇਦਾਂ ਹੋਇਆ ਕਿ ਕਾਫੀ ਲੋ ਫੀਲ ਕਰਦੇ ਹੋ ਤਾਂ ਤੁਸੀਂ ਭਾਜੀ ਦੇ Song ਸੁਣੇ ਹੋ ਤੇ ਅੱਜ ਫਿਲਮ ਦੀ ਸ਼ੂਟਿੰਗ ਦੇ ਉੱਤੇ ਜਾਂ ਮੌਕੇ ਦੱਸਿਆ ਕਿ ਭਾਜੀ ਮੈਂ ਤੁਹਾਡਾ ਜਦੋਂ ਉਹ ਗਾਣਾ ਸੁਣਿਆ ਸੀ ਮੈਨੂੰ ਕਾਫੀ ਮੋਟੀਵੇਸ਼ਨ ਮਿਲੀ?
ਨਹੀਂ, ਇਹ ਇਦਾਂ ਦਾ ਨਹੀਂ ਕਦੇ ਲਾਈਫ 'ਚ ਹੋਇਆ, ਪਰ ਮੈਨੂੰ ਹਰਦੀਪ ਬਾਈ ਦਾ ਉਹ ਗਾਣਾ ਬਹੁਤ ਪਿਆਰਾ ਲੱਗਦਾ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਉਹ ਜੇ ਤੁਸੀਂ ਸੈੱਟ ਤੇ ਨਹੀਂ ਹੋ ਤਾਂ ਉਹ ਵੀ ਜਦੋਂ ਤੁਹਾਨੂੰ ਬਹੁਤ ਮੋਟੀਵੇਟ ਕਰਦਾ ਉਹ ਗਾਣਾ, ਔਰ ਇਸ ਕਰਕੇ ਮੈਨੂੰ ਬਹੁਤ ਪਸੰਦ ਉਹ ਗਾਣਾ।
ਬਿਲਕੁਲ।
ਤੇ ਮੈਮ, ਇਹ ਫਿਲਮ ਮੇਰੇ ਲਈ ਹਿਸਾਬ ਨਾਲ ਖਾਸ ਇਸ ਕਰਕੇ ਵੀ ਹੋਣ ਵਾਲੀ ਹੈ ਕਿਉਂਕਿ ਇਸ ਦੇ ਵਿੱਚ ਸੁਰਜੀਤ ਬਿੰਦਰਖੀਆ ਨੂੰ ਸਾਡੀ ਜਨਰੇਸ਼ਨ ਨੇ ਤਾਂ ਜਾਂ ਤਾਂ ਡੀਜੇ ਸਪੀਕਰਾਂ ਤੇ ਹੀ ਸੁਣਿਆ, ਦੂਜੇ ਲੋਟ ਵੱਡੀ ਪਰਦੇ ਤੇ ਨਹੀਂ ਦੇਖਿਆ। ਪਹਿਲੀ ਵਾਰ ਦੇਖਣ ਨੂੰ ਮਿਲਣਗੇ ਜਿਹੜੀ ਆਵਾਜ਼, ਕਿਉਂਕਿ ਫਿਲਮਾਂ ਵਿੱਚ ਆਏ ਸੀ ਕਾਫੀ ਫਿਲਮਾਂ ਪੰਜਾਬੀ, ਗੁੱਗੂ ਗਿੱਲ ਸਾਹਿਬ ਉਹਨਾਂ ਦੀ ਫਿਲਮਾਂ ਵਿੱਚ ਉਹਨਾਂ ਨੇ ਉਦੋਂ ਗਾਣੇ ਆਉਂਦੇ ਸੀ, ਪਰ ਅੱਜ ਦੀ ਜਨਰੇਸ਼ਨ ਲਈ ਥੀਏਟਰ ਦੇ ਵਿੱਚ ਸੁਣਨਾ ਪਹਿਲੀ ਵਾਰ ਹੋਊਗਾ। ਇਸ ਦਾ ਕਿੱਦਾਂ ਦਾ ਲੱਗਦਾ ਤੁਹਾਨੂੰ ਫਿਲਮ ਦਾ?
ਦੇਖੋ, ਅਸੀਂ ਤਾਂ ਉਹਨਾਂ ਨੂੰ ਉਦੋਂ ਬਹੁਤ ਬਹੁਤ ਦੇਖਿਆ ਟੀਵੀ ਤੇ ਹਨਾ, ਬਹੁਤ ਜ਼ਿਆਦਾ ਬਹੁਤ ਗਾਣੇ ਸੁਣੇ ਨੇ ਤੇ ਸਾਡੇ ਤਾਂ ਬੱਸਾਂ ਦੇ ਵਿੱਚ ਵੀ ਉਹਨਾਂ ਦੇ ਗਾਣੇ ਚੱਲਦੇ ਨੇ, ਸਾਡੀ ਗਲੀ ਚੋਂ ਨਾ ਲੰਘ ਮੁੰਡਿਆ, ਹੈਨਾ, ਇਹ ਗਲੀ ਸਰਕਾਰ ਕੱਢ ਦੇਣਗੇ।
ਹਾਂ, ਵੀਰ ਮੇਰੇ ਵੱਢ ਦੇਣਗੇ,
ਹਾਂ, ਉਹ ਵਾਲੇ ਜਿਵੇਂ ਮਤਲਬ ਇਹ ਵਾਲੇ ਗਾਣੇ ਅਸੀਂ ਬੱਸਾਂ 'ਚ ਸਾਰੇ ਸੁਣੇ ਹੋਏ ਆ। ਤੇ ਇਹ ਗਲੀ ਸਰਕਾਰੀ ਆ, ਸਾਨੂੰ ਰੋਕ ਨਹੀਂ ਸਕਦੀ ਤੂੰ।
ਰੋਕ ਨਹੀਂ ਸਕਦੀ
ਤਾਂ ਉਦੋਂ ਬਹੁਤ ਵਧੀਆ ਉਹਨਾਂ ਦੀ ਇੱਕ ਪੱਗ ਦਾ ਸਟਾਈਲ ਬਹੁਤ ਅੱਛਾ ਸੀਗਾ। ਇੱਕ ਇੱਥੇ ਮੋਤੀ ਜਿਹਾ ਕੁਛ ਲਾ ਕੇ ਰੱਖਦੇ ਹੁੰਦੇ ਸੀ ਨਾ, ਮੋਤੀ ਜਿਹਾ ਲਾ ਕੇ ਰੱਖ ਦਿੰਦੇ ਸੀ, ਸੋ ਉਹ ਲੋਕ ਉਹਨਾਂ ਨੂੰ ਫੋਲੋ ਵੀ ਕਰਦੇ ਸੀਗੇ।
ਲਾਉਂਦੇ ਹੁੰਦੇ ਸੀਗੇ।
ਤਾਂ ਇਸ ਦੇ ਵਿੱਚ ਥੋੜਾ ਜਿਹਾ ਉਹਨਾਂ ਨੇ ਕੁਛ ਉਹਦੇ ਵਿੱਚ ਕੁਛ ਅਮੈਂਡਮੈਂਟ ਕਰਕੇ ਸ਼ਾਇਦ ਕੁਛ ਕੀਤਾ ਹੈ ਨਾ ਥੋੜਾ ਜਿਹਾ ਕਰਕੇ, ਤਾਂ ਉਹ ਗਾਣਾ ਫਿਲਮ ਦੇ ਵਿੱਚ ਆਇਆ।
ਹਾਂ, ਥੋੜਾ
ਉਹਦੇ ਨਾਲ ਲੋਕਾਂ ਦੇ ਵਿੱਚ ਜਿਹੜੇ ਸਾਡਾ ਯੂਥ ਹੈ, ਜਿਨ੍ਹਾਂ ਨੇ ਘੱਟ ਸੁਣਿਆ, ਉਹਨਾਂ ਦੇ ਵਿੱਚ ਦੁਬਾਰਾ ਜੀਵੰਤ ਹੋਣ ਵਾਲੀ ਗੱਲ ਹੈ ਇੱਕ ਤਰ੍ਹਾਂ ਨਾਲ, ਹਨਾ।
ਤੇ ਭਾਈ ਤੁਹਾਡੇ ਨਾਲ ਕੋਈ ਯਾਦ ਕਾਲਜ ਟਾਈਮ ਦੀ, ਸਕੂਲ ਜਦੋਂ ਉਸ ਟਾਈਮ ਉਹ ਗਾਣੇ ਆਉਂਦੇ ਸੀਗੇ?
ਦੇਖੋ ਜੀ, ਅਸੀਂ ਆਪਦੇ ਕਾਲਜ ਟਾਈਮ ਬੱਸਾਂ ਦੇ ਵਿੱਚ ਇਹ ਗਾਣੇ ਬਹੁਤ ਵੱਜਦੇ ਸੀ, ਯੂਥ ਫੈਸਟੀਵਲ ਦੇ ਵਿੱਚ ਇਹ ਗਾਣੇ ਬਹੁਤ ਵੱਜਦੇ ਸੀਗੇ, ਸਟੇਜਾਂ ਦੇ ਉੱਪਰ ਇਹ ਗਾਣੇ ਬਹੁਤ ਵੱਜਦੇ ਸੀ। ਉਦੋਂ ਨਵੇਂ ਨਵੇਂ, ਮਤਲਬ ਕਿ ਹੁਣ ਤਾਂ ਆਰਕੈਸਟਰਾ ਨਵੇਂ ਨਵੇਂ ਚੱਲੇ ਸੀ ਵਿਆਹਾਂ ਦੇ ਵਿੱਚ ਉਦੋਂ। ਹੁਣ ਸੱਭਿਆਚਾਰਕ ਪ੍ਰੋਗਰਾਮ, ਪਹਿਲਾਂ ਨਾਰਮਲ ਆਰਕੈਸਟਰਾ ਹੁੰਦੇ ਸੀਗੇ। ਤਾਂ ਉਹ ਗਾਣੇ, ਮਤਲਬ ਕਿ ਤੁਸੀਂ ਇਹ ਮੰਨ ਲਓ ਕਿ ਅਸੀਂ ਜਦੋਂ ਸਟੱਡੀ ਕਰਦੇ ਸੀ, ਪੜ੍ਹਦੇ ਸੀਗੇ, ਤਾਂ ਉਦੋਂ ਬਿੰਦਰਖੀਆ ਜੀ ਆਪਦੇ ਟੌਪ ਤੇ ਸੀਗੇ ਔਰ ਉਹਨਾਂ ਦੇ ਨਾਲ ਪੈਰਲਲ ਜਿੰਨੇ ਸਿੰਗਰ ਸੀਗੇ ਸਾਰੇ ਟੌਪ ਤੇ ਸੀਗੇ। ਉਹਨਾਂ ਨੂੰ ਬਹੁਤ ਸੁਣਿਆ, ਬਹੁਤ ਇੰਜੋਏ ਕੀਤਾ ਸੀ।
ਤੇ ਲਾਸਟ ਕੁਐਸਚਨ ਤੁਹਾਡੇ ਤੋਂ ਨਾ, ਤੁਹਾਡੀ ਲਾਈਫ ਦੇ ਵਿੱਚ ਪੈਸਾ ਕਿੰਨਾ ਕੁ ਮੈਟਰ ਕਰਦਾ?
ਪੈਸਾ ਦੇਖੋ, ਜ਼ਿੰਦਗੀ ਦੇ ਵਿੱਚ ਪੈਸਾ ਹੋਣਾ ਜ਼ਰੂਰਤਾਂ ਲਈ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਆਪਣੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ, ਇੰਨਾ ਕੁ ਹੋਣਾ ਚਾਹੀਦਾ ਵੀ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋਣ, ਤੁਹਾਡੇ ਦਿਮਾਗ 'ਚ ਚੜੇ ਨਾ ਪੈਸਾ। ਬਸ ਮੈਨੂੰ ਇੰਨਾ ਕੁ ਲੱਗਦਾ ਵੀ ਜ਼ਿੰਦਗੀ ਸਮੂਥ ਚੱਲਦੀ ਰਹਿਣੀ ਚਾਹੀਦੀ ਹੈ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਪਰ ਫਤੂਰ ਨਾ ਹੋਵੇ ਬਸ।
ਤੇ ਭਾਈ ਤੁਹਾਨੂੰ।
ਬਿਲਕੁਲ ਜੀ, ਜਿਵੇਂ ਰਾਜ ਨੇ ਕਿਹਾ ਕਿ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ, ਠੀਕ ਹੈ, ਖੁਆਇਸ਼ਾਂ ਤਾਂ ਰਾਜੇ ਮਹਾਰਾਜਿਆਂ ਦੀਆਂ ਵੀ ਨਹੀਂ ਪੂਰੀਆਂ ਹੋਈਆਂ, ਤਾਂ ਜਿੰਨਾ ਮਰਜ਼ੀ ਪੈਸਾ ਆ ਜਾਏ, ਜਿਹਦੀਆਂ ਖੁਆਇਸ਼ਾਂ ਚੋਂ ਜਿਹੜਾ ਬੰਦਾ ਬਚ ਗਿਆ ਉਹਦੀਆਂ ਨਹੀਂ ਹੋਣੀਆਂ ਪਾਉਂਦੀ, ਉਹ ਖਰਬਾਂਪਤੀ ਬਣ ਜੇ। ਤੇ ਸੇਮ ਹੈ ਵੀ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਆਪਦਾ ਪਰਿਵਾਰ ਵਧੀਆ ਤਰੀਕੇ ਨਾਲ ਪਾਲ ਲਈਏ, ਬੱਚੇ ਵਧੀਆ ਸਕੂਲਾਂ 'ਚ ਪੜ੍ਹਾ ਲਈਏ, ਤੇ ਬਾਕੀ ਸਭ ਤੋਂ ਵੱਡੀ ਗੱਲ ਕਿ ਕਿਸੇ ਕੋਲ ਮੰਗਣਾ ਨਾ ਪਵੇ, ਰੱਬ ਇੰਨਾ ਕੁ ਦਿੰਦਾ ਰਹੇ।
ਤੇ ਮੈਮ, ਜਦੋਂ ਤੁਸੀਂ ਐਕਟਿੰਗ ਫੀਲਡ ਸ਼ੁਰੂ ਕੀਤੀ ਸੀ, ਉਸ ਟਾਈਮ ਮਾਈਂਡ ਵਿੱਚ ਇਹ ਆਇਆ ਸੀਗਾ ਕਿ ਇਸ ਦੇ ਵਿੱਚ ਪੈਸਾ ਮਿਲੂਗਾ ਤਾਂ ਆਪਾਂ ਫੀਲਡ ਚੂਜ਼ ਕਰੀਏ, ਜਾਂ ਦਿਲ ਤੋਂ ਵਿੱਚ ਐਕਟਿੰਗ ਕਰਨੇ ਦਾ ਮਨ ਕਰਦੀ ਤਾਂ ਇਹ ਫੀਲਡ ਚੂਜ਼ ਕੀਤੀ?
ਨਹੀਂ, ਕੁਛ ਉਦੋਂ ਤਾਂ ਪੈਸੇ ਵਾਲਾ ਤਾਂ ਕੋਈ ਖਿਆਲ ਹੀ ਨਹੀਂ ਸੀ। ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਇਸ ਫੀਲਡ ਦੇ ਵਿੱਚੋਂ ਪੈਸੇ ਵੀ ਮਿਲਦੇ ਹੁੰਦੇ ਆ, ਹਨਾ। ਮਤਲਬ ਇਹ ਤਾਂ ਪਤਾ ਹੀ ਨਹੀਂ ਸੀਗਾ। ਜਦੋਂ ਥੀਏਟਰ ਸਟਾਰਟ ਕੀਤਾ 2003 ਦੇ ਵਿੱਚ, ਉਦੋਂ ਤਾਂ ਜੇ ਅਸੀਂ ਕਿਸੇ ਪਿੰਡ ਦੇ ਵਿੱਚ ਨਾਟਕ ਕਰਨ ਜਾਂਦੇ ਹੁੰਦੇ ਸੀ, ਕਈ ਵਾਰ ਕੋਈ 2100 ਦਿੰਦਾ ਸੀ, ਕੋਈ 5100 ਦਿੰਦਾ ਸੀਗਾ, ਕਈ ਵਾਰ 50 ਰੁਪਏ ਹਿੱਸੇ ਆਉਂਦੇ ਹੁੰਦੇ ਸੀ, ਕਈ ਵਾਰ 500 ਵੀ ਆ ਜਾਂਦਾ ਸੀਗਾ। ਸੋ ਇੱਦਾਂ ਦਾ ਕੁਛ ਵੀ ਨਹੀਂ ਸੀਗਾ ਕਿ ਅੱਗੇ ਜਾ ਕੇ ਇਹ ਫਿਲਮ ਲਾਈਨ ਦੇ ਵਿੱਚ ਵੀ ਜਾਵਾਂਗੇ ਜਾਂ ਉੱਥੋਂ ਫਿਰ ਸਾਨੂੰ ਕਿੰਨੇ ਲੱਖਾਂ ਦੇ ਵੀ, ਸੌਆਂ ਤੋਂ ਬਾਅਦ ਅਸੀਂ ਲੱਖਾਂ ਤੇ ਵੀ ਪਹੁੰਚ ਜਾਂਗੇ। ਮਤਲਬ ਇਹ ਕਦੇ ਨਹੀਂ ਸੀ ਸੋਚਿਆ।
ਤੇ ਲਾਸਟ ਵਿੱਚ ਮੈਂ ਜਾਂਦੇ ਮੈਂ ਇਹੀ ਕਹੂੰਗਾ ਕਿ ਫਿਲਮ ਬਾਰੇ ਆਡੀਅੰਸ ਨੂੰ ਜ਼ਰੂਰ ਦੱਸ ਦਿਓ ਕਦੋਂ ਰਿਲੀਜ਼ ਹੋ ਰਹੀ ਹੈ।
23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਫਿਲਮ ਜੇ ਪੈਸਾ ਬੋਲਦਾ ਹੁੰਦਾ। ਬਹੁਤ ਹੀ ਪਿਆਰੀ ਫਿਲਮ ਹੈ। ਜਿਵੇਂ ਤੁਹਾਨੂੰ ਸੁਖਵਿੰਦਰ ਨੇ ਸ਼ੁਰੂ 'ਚ ਦੱਸਿਆ ਸੀਗਾ, ਰੀਅਲ ਕੈਰੈਕਟਰ ਨੇ, ਰੀਅਲ ਲਾਈਫ ਦੇ ਵਿੱਚੋਂ ਨੇ, ਸਾਡੇ ਆਪਣੇ ਸਮਾਜ ਦੇ ਵਿੱਚੋਂ ਨੇ। ਸੋ ਬਹੁਤ ਸੋਹਣਾ ਕਨਸੈਪਟ ਹੈ, ਇੱਕ ਅੱਛਾ ਪਿਆਰਾ ਕਨਸੈਪਟ ਹੈ ਤੇ ਮਨਪ੍ਰੀਤ ਬਰਾੜ ਭਾਜੀ ਨੇ ਬਹੁਤ ਅੱਛੀ ਡਾਇਰੈਕਸ਼ਨ ਦਿੱਤੀ ਹੈ। ਸੋ ਬਹੁਤ ਸੋਹਣੀ ਫਿਲਮ ਹੈ, ਜ਼ਰੂਰ ਦੇਖਣ ਜਾਇਓ ਜੀ 23 ਫਰਵਰੀ ਨੂੰ।
ਸੋ ਮੈਂ ਵੀ ਤੁਹਾਨੂੰ ਇਹੀ ਰਿਕੁਐਸਟ ਕਰੂੰਗਾ ਕਿ ਫਿਲਮ 23 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਅਗਰ ਟ੍ਰੇਲਰ ਤੁਹਾਨੂੰ ਪਸੰਦ ਆਇਆ ਤਾਂ ਆਬਵੀਅਸਲੀ ਫਿਲਮ ਵੀ ਜ਼ਰੂਰ ਪਸੰਦ ਆਊਗੀ। ਹੁਣ ਮੈਨੂੰ ਮਲਕੀਤ ਸਿੰਘ ਨੂੰ ਦਿਓ ਇਜਾਜ਼ਤ, ਜੁੜੇ ਰਹੋ Rutbahh Punjab Da ਨਾਲ। Thank you.